ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਬੜਾ ਸਿਆਸੀ ਮਾਹੌਲ ਭਖਿਆ ਹੋਇਆ ਹੁਣ ਤਾਂ। ਉਧਰ ਆਮ ਆਦਮੀ ਪਾਰਟੀ ਨੇ ਐਲਾਨ ਕਰਤਾ ਕਿ ਹਰਿਆਣਾ ਦੀ ਅਸੀਂ ਸਾਰੀਆਂ ਸੀਟਾਂ ਲੜਾਂਗੇ, 90 ਦੇ 90 ਸੀਟਾਂ ਤੇ ਅਸੀਂ ਜਿੱਤ ਪ੍ਰਾਪਤ ਕਰਾਂਗੇ। ਲਗਾਤਾਰ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਰੈਲੀਆਂ ਕਰ ਰਹੀ ਹੈ। ਦੂਜੇ ਪਾਸੇ ਇੱਧਰ Punjab ਦੇ ਵਿੱਚ ਵੀ ਗਿੱਦੜਬਾਹਾ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ ਬੀਤੇ ਕੱਲ੍ਹ ਮਾਨ ਸਾਹਿਬ ਨੇ, ਤੇ ਮਾਲਵਾ ਨਹਿਰ ਦੀ ਗੱਲ ਚੱਲਦੀ ਹੈ ਕਿ ਅਸੀਂ ਵਾਅਦਾ ਕੀਤਾ ਸੀ ਟੇਲ ਟੇਲ ਤੱਕ ਪਾਣੀ ਪਹੁੰਚਾ ਦਾਂਗੇ ਤੇ ਅਸੀਂ ਉਸ ਵਾਅਦੇ ਦੇ ਉੱਪਰ ਆਪਣੇ ਦੇ ਉੱਪਰ ਕਾਇਮ ਆ। ਤੇ ਉਧਰ ਗਵਰਨਰ ਸਾਹਿਬ ਵੀ ਰੁੱਸੀ ਬੈਠੇ ਨੇ, ਉਹ ਕਹਿੰਦੇ ਨੇ ਕਿ ਜਨਤਕ ਟਿੱਪਣੀਆਂ ਮੇਰੇ ਖਿਲਾਫ ਕੀਤੀ ਜਾਂਦੀਆਂ ਨੇ ਕਿ ਮੇਰੇ ਅਫਸਰ ਲੈ ਕੇ ਗਵਰਨਰ ਦੌਰੇ ਤੇ ਨਿਕਲ ਜਾਂਦਾ, ਜਿਹੜੇ ਦੂਜੇ ਗਵਰਨਰ ਨੇ ਸੂਬਿਆਂ ਦੇ ਉਹ ਇੱਦਾਂ ਕਰਦੇ ਨਹੀਂ ਹੈਗੇ। ਉਹ ਕਹਿੰਦੇ ਕਿ ਮੈਂ ਕਿਹੜਾ ਨਿੱਜੀ ਜਾਂ ਚੁਣਾਵੀ ਦੌਰੇ ਤੇ ਜਾਂਦਾ, ਮੈਂ ਤਾਂ Punjab ਦਾ ਹੀ ਹਾਲ ਚਾਲ ਦੇਖਣ ਜਾਂਦਾ ਸਰਹੱਦੀ ਖੇਤਰਾਂ ਦੇ ਵਿੱਚ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਇਸ ਮਾਮਲੇ ਤੇ ਸਮਝਾਓ, ਜਿਹੜੀ ਮਾਲਵਾ ਨਹਿਰ ਨਿਕਲ ਰਹੀ ਹੈ ਕਿ ਕਿਸਾਨਾਂ ਨੂੰ ਰਾਹਤ ਮਿਲੂਗੀ ਇਹਦੇ ਨਾਲੋਂ। ਜੀ ਡਾਕਟਰ ਸਾਹਿਬ।
ਜੀ ਦੇਖੋ, Punjab ਜੋ ਹੈ ਨਾ, ਜਿਹਦਾ ਨਾਮ ਹੀ ਪੰਜ ਆਬ ਤੋਂ ਬਣਿਆ ਹੈ, ਪੰਜ ਦਰਿਆਵਾਂ ਦੀ ਧਰਤੀ। ਸੋ Punjab ਆਪਾਂ ਸਾਰੇ ਜਾਣਦੇ ਹਾਂ ਖੇਤੀ ਪ੍ਰਧਾਨ ਸੂਬਾ ਹੈ ਔਰ ਖੇਤੀ ਨੂੰ ਸਭ ਤੋਂ ਜੇ ਜ਼ਿਆਦਾ ਜ਼ਰੂਰੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਉਹ ਪਾਣੀ ਦੀ ਹੁੰਦੀ ਹੈ। ਸੋ ਪਾਣੀ ਦੀ ਪੂਰਤੀ ਨੂੰ ਪੂਰਾ ਕਰਨ ਦੇ ਲਈ ਜੋ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ, ਜਿਵੇਂ ਤੁਸੀਂ ਦੱਸਿਆ ਕਿ ਹਰ ਖੇਤ ਤੱਕ ਪਾਣੀ ਦੀ ਪਹੁੰਚ ਕਰਨੀ, ਔਰ ਚਾਹੇ ਉਹ ਪਾਣੀ ਦੀ ਜਿਹੜਾ ਆਪਾਂ ਸਾਰੇ ਜਾਣਦੇ ਹਾਂ ਕਿ ਭਾਖੜਾ ਦੇ ਰਾਹੀਂ ਜਾਂ ਇਸ ਤੋਂ ਪਹਿਲਾਂ ਹੋਰ ਜਿਹੜੀਆਂ ਆਪਣੀਆਂ ਛੋਟੀਆਂ ਨਦੀਆਂ ਨਾਲੇ Punjab ਦੇ ਵਿੱਚ ਵਹਿੰਦੇ ਸੀਗੇ ਉਹਨਾਂ ਦੇ ਰਾਹੀਂ, ਪਰ ਕਿਸੇ ਕਾਰਨ ਇਹ ਜਿਹੜੇ ਛੋਟੇ ਨਦੀਆਂ ਨਾਲੇ ਬੰਦ ਹੋ ਗਏ ਸੀਗੇ ਪਿਛਲੇ ਲੰਬੇ ਸਮੇਂ ਤੋਂ, ਚਾਹੇ ਸਾਡੇ ਸੂਏ ਸੀ, ਚਾਹੇ ਸਾਡੀਆਂ ਕੱਸੀਆਂ ਸੀਗੀਆਂ, ਔਰ ਉਹਨਾਂ ਦੇ ਉੱਤੇ ਲੋਕਾਂ ਨੇ ਕੀ ਕੀਤਾ ਕਿ ਸੁਹਾਗੇ ਫੇਰਦੇ ਸੀ, ਉਹ ਲੱਭ ਨਹੀਂ ਸੀ ਰਹੇ। ਸੋ ਬੜੀ ਮੁਸ਼ਕਲ ਦੇ ਨਾਲ ਉਹ ਜਿਹੜੇ ਸੀ ਸੂਏ ਚੱਲਦੇ ਕੀਤੇ ਜਾ ਰਹੇ ਨੇ ਔਰ ਕੱਸੀਆਂ ਨੂੰ ਦੁਬਾਰਾ ਚਲਾਇਆ ਜਾ ਰਿਹਾ ਹੈ। ਔਰ ਇਸ ਤੋਂ ਵੀ ਵੱਡੀ ਗੱਲ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਮਾਲਵਾ ਨਹਿਰ ਦਾ Punjab ਦੇ ਵਿੱਚ ਲੱਗਣਾ ਔਰ ਉਹਦੀ ਖੁਦਾਈ ਸ਼ੁਰੂ ਹੋਣੀ, ਇਹ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਕਿ Punjab ਦੇ ਇਤਿਹਾਸ ਦੇ ਵਿੱਚ ਬਹੁਤ ਵੱਡੀ ਘਟਨਾ ਹੈ। ਸੋ ਇਸ ਕਰਕੇ Punjab ਦੇ ਖੇਤੀਬਾੜੀ, Punjab ਦੀ ਕਿਸਾਨੀ ਜੇਕਰ ਖੁਸ਼ਹਾਲ ਹੋ ਸਕਦੀ ਹੈ ਔਰ ਇਸ ਨਹਿਰ ਦੇ ਰਾਹੀਂ, ਜਿਵੇਂ ਮਾਨ ਸਾਹਿਬ ਨੇ ਕਿਹਾ ਹੈ ਕਿ ਲਗਭਗ 32 ਇਲਾਕਿਆਂ ਨੂੰ ਇਹ ਪਾਣੀ ਜਿਹੜਾ ਹੈਗਾ ਜਾਏਗਾ ਔਰ ਬਹੁਤ ਵੱਡਾ ਮਾਲਵੇ ਦਾ ਏਰੀਆ ਇਸ ਨਹਿਰ ਦੇ ਨਾਲ ਪਾਣੀ ਉੱਥੋਂ ਤੱਕ ਪਹੁੰਚਾਇਆ ਜਾਏਗਾ ਮਾਲਵੇ ਨੂੰ। ਸੋ ਉਮੀਦ ਹੈ ਕਿ ਇਹਦੀ ਜਿਹੜੀ ਕਾਰਵਾਈ ਹੈ ਉਹ ਜਲਦੀ ਸ਼ੁਰੂ ਹੋ ਕੇ ਇਹ ਜਲਦੀ ਮੁਕੰਮਲ ਹੋਏਗੀ। ਔਰ ਜਿਵੇਂ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਇਹਦੇ ਉੱਤੇ ਜਿਹੜਾ ਮਟੀਰੀਅਲ ਵੀ ਲੱਗੇਗਾ ਉਹ ਵੀ 100% ਪਿਓਰ ਮਟੀਰੀਅਲ ਹੋਏਗਾ। ਔਰ ਉਹਨਾਂ ਨੇ ਤਾਂ ਲੋਕਾਂ ਨੂੰ ਵੀ ਇਹ ਸਲਾਹ ਦਿੱਤੀ ਹੈ ਕਿ ਤੁਸੀਂ ਇਹਦਾ ਚੈੱਕ ਰੱਖਣਾ, ਕਿਤੇ ਕੋਈ ਗੜਬੜ ਨਾ ਹੋ ਜਾਏ, ਕਿਤੇ ਕੋਈ ਘਟੀਆ ਮਟੀਰੀਅਲ ਨਾ ਲੱਗ ਜਾਏ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਮਾਨ ਸਾਹਿਬ ਦਾ ਜੋ ਫਿਕਰ ਹੈ ਉਹ ਇੱਕ ਸੱਚਾ ਫਿਕਰ ਹੈ, Punjab ਦੇ ਕਿਸਾਨਾਂ ਨੂੰ ਪਾਣੀ ਤੱਕ ਉਹਨਾਂ ਦੀ ਪਹੁੰਚ ਕਰਨੀ। ਔਰ ਆਪਾਂ ਸਾਰੇ ਜਾਣਦੇ ਹਾਂ ਕਿ ਝੋਨੇ ਦੇ ਲਈ ਤਾਂ ਪਾਣੀ ਬਹੁਤ ਜ਼ਰੂਰੀ ਹੈ। ਜਿਵੇਂ ਐਤਕੀ ਆਪਾਂ ਦੇਖਿਆ ਹੈ ਕਿ ਔੜ ਲੱਗੀ ਹੋਈ ਹੈ ਪਿਛਲੇ ਲੰਬੇ ਸਮੇਂ ਤੋਂ, ਪਾਣੀ ਜਿਹੜਾ ਹੈਗਾ ਮੀਂਹ ਨਾ ਪੈਣ ਕਰਕੇ Punjab ਦਾ ਜਿਹੜਾ ਝੋਨੇ ਵਾਲਾ ਇਲਾਕਾ ਹੈ ਉਹ ਸੁੱਕ ਰਿਹਾ। ਸੋ ਇਸ ਕਰਕੇ ਜੇਕਰ ਸਾਡੀਆਂ ਨਦੀਆਂ ਨਾਲੇ ਚੱਲਣਗੇ, ਇਸ ਤਰ੍ਹਾਂ ਨਹਿਰਾਂ ਦਾ ਖੁਦਾਈ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ, ਤਾਂ Punjab ਦੀ ਜਿਹੜੀ ਪਾਣੀ ਦੀ ਸਮੱਸਿਆ ਹੈ ਉਹ ਕਾਫੀ ਹੱਦ ਤੱਕ ਉਹਦਾ ਸੰਕਟ ਜਿਹੜਾ ਹੈਗਾ ਉਹ ਹੱਲ ਹੋ ਜਾਏਗਾ। ਸੋ ਉਮੀਦ ਹੈ ਕਿ ਇਹ ਵਾਅਦਾ ਜਿਹੜਾ ਮਾਨ ਸਾਹਿਬ ਨੇ ਕੀਤਾ ਸੀਗਾ ਕਿ ਮੈਂ ਹਰ ਖੇਤ ਤੱਕ ਪਾਣੀ ਪਹੁੰਚਦਾ ਕਰਾਂਗਾ, ਸੋ ਇਸ ਨਹਿਰ ਦੀ ਖੁਦਾਈ ਦੇ ਨਾਲ ਇਹ ਪੂਰਾ ਹੋ ਜਾਏਗਾ ਭੰਗੂ ਸਾਹਿਬ।
ਜੀ, ਉਧਰ ਹਰਿਆਣਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਡਾ ਜ਼ੋਰ ਮਾਰ ਰਹੀ ਹੈ। ਵਿਰੋਧੀ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ Punjab ਦੇ ਵਿੱਚ ਹੀ ਰਹਿਣ, ਇੱਧਰ ਵੀ ਕੰਮ ਬੜੇ ਨੇ।
ਦੇਖੋ, ਜਦੋਂ ਵੀ ਕੋਈ ਨੈਸ਼ਨਲ ਪਾਰਟੀ ਹੁੰਦੀ ਹੈ ਉਹਦੇ ਲੀਡਰਾਂ ਨੂੰ ਨੈਸ਼ਨਲ ਲੈਵਲ ਤੇ ਜਿੱਥੇ ਵੀ ਚੋਣਾਂ ਹੁੰਦੀਆਂ ਨੇ ਜਾਂ ਜਿੱਥੇ ਵੀ ਕੋਈ ਰਾਜਨੀਤਿਕ ਕਾਰਵਾਈ ਹੁੰਦੀ ਹੈ ਉੱਥੇ ਜਾਣਾ ਹੀ ਪੈਂਦਾ ਹੈ। ਸੋ ਨੈਸ਼ਨਲ ਪਾਰਟੀ ਹੋਣ ਕਰਕੇ ਮਾਨ ਸਾਹਿਬ, ਕਿਉਂਕਿ Kejriwal ਆਪਾਂ ਸਾਰੇ ਜਾਣਦੇ ਹਾਂ ਕਿ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਮਾਨ ਸਾਹਿਬ ਇੱਕ ਵੱਡੇ ਲੀਡਰ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਏ ਨੇ ਪਿਛਲੇ ਲੰਬੇ ਸਮੇਂ ਤੋਂ। ਸੋ ਇਸ ਕਰਕੇ ਕਿਉਂਕਿ ਚੋਣਾਂ ਨੇੜੇ ਨੇ ਔਰ ਵੱਡੀ ਗੱਲ ਇਹ ਹੈ ਕਿ ਹਰਿਆਣੇ ਦੇ ਵਿੱਚ Punjab ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬੀਆਂ ਦਾ ਬਹੁਤ ਵੱਡਾ ਰੋਲ ਹੈ, Punjab ਦੇ ਵਿੱਚੋਂ ਹੀ ਹਰਿਆਣਾ ਨਿਕਲਿਆ ਹੈ। ਸੋ Punjab ਦੀ ਇਹ ਹੱਦ ਦੇ ਨਾਲ ਵੀ ਲੱਗਦਾ ਹੈ। ਔਰ ਆਪਾਂ ਸਾਰੇ ਦੇਖਿਆ ਹੈ ਪਿਛਲੇ ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਖਾਸ ਤੌਰ ਤੇ ਕਿ ਅਸੀਂ ਹਰਿਆਣੇ ਦੇ ਲੋਕਾਂ ਨੂੰ ਛੋਟੇ ਭਾਈ ਸਮਝਦੇ ਹਾਂ। ਸੋ ਇਸ ਕਰਕੇ ਹਰਿਆਣਾ ਔਰ Punjab ਦਾ ਬਹੁਤਾ ਫਰਕ ਨਹੀਂ ਹੈ। ਜਿਵੇਂ ਤੁਸੀਂ ਦੱਸਿਆ ਹੈ ਕਿ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਬਾਕੀ ਵੀ ਸਾਰੇ ਵਲੰਟੀਅਰ ਦੀ ਮੈਨੂੰ ਲੱਗਦਾ ਕਿ ਵੱਖ-ਵੱਖ, ਚਾਹੇ ਉਹ Congress ਹੈ ਚਾਹੇ BJP ਹੈ, ਜਿਹੜੀਆਂ ਵੀ, ਇੱਥੋਂ ਤੱਕ ਕਿ Akali-Dal ਵੀ, ਕਿਉਂਕਿ Akali-Dal ਦਾ ਵੀ ਹਰਿਆਣੇ ਦੇ ਵਿੱਚ ਕਾਫੀ ਆਧਾਰ ਹੈ, ਉਹਨਾਂ ਨੂੰ ਵੀ ਉਹਦੇ ਲੀਡਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਹਰਿਆਣੇ ਦੇ ਵਿੱਚ ਜਾਣਗੇ, ਉੱਥੇ ਆਪਣੀ ਜਿਹੜਾ ਹੈਗਾ ਚੋਣ ਪ੍ਰਚਾਰ ਕਰਨਗੇ। ਸੋ ਇਹ ਆਦਾਨ ਪ੍ਰਦਾਨ ਚੱਲਦਾ ਰਹਿੰਦਾ ਹੈ, ਇਹਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਕੋਈ ਮਾੜੀ ਗੱਲ ਹੈ, ਕਿਉਂਕਿ ਇਸ ਵੇਲੇ ਮਾਨ ਸਾਹਿਬ ਇੱਕ ਵੱਡੇ ਲੀਡਰ ਦੇ ਤੌਰ ਤੇ, ਇੱਕ ਪਪੂਲਰ ਲੀਡਰ ਦੇ ਤੌਰ ਤੇ, ਇੱਕ ਇਨਕਲਾਬੀ ਲੀਡਰ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੇ ਨੇ, ਜਿਵੇਂ ਉਹ Punjab ਦੇ ਵਿੱਚ ਆਪਾਂ ਗੱਲ ਕਰਕੇ ਹਟੇ ਹਾਂ। ਸੋ ਇਸ ਕਰਕੇ ਕਾਫੀ ਹੱਦ ਤੇ ਹੈਗਾ ਉਹ ਉਹਨਾਂ ਦਾ ਜਿਹੜਾ ਹੈ ਉਹਨਾਂ ਨੂੰ ਬਣਦਾ ਹੈ ਜੀ ਜਾਣਾ ਉਹਨਾਂ ਦਾ।
ਤੇ ਡਾਕਟਰ ਸਾਹਿਬ, ਉਹ ਇੱਕ ਗੱਲ ਹੋਰ ਵੀ ਆਈ ਹੈ ਵਿਰੋਧੀਆਂ ਵੱਲੋਂ, ਉਹ ਕਹਿੰਦੇ ਕਿ ਜਿਹੜੀਆਂ ਗਰੰਟੀਆਂ ਤੁਸੀਂ ਹਰਿਆਣਾ ਦੇ ਵਿੱਚ ਦਿੱਤੀਆਂ, ਪਹਿਲਾਂ Punjab ਦੇ ਵਿੱਚ ਪੂਰੀਆਂ ਕਰ ਦਿਓ ਕਿ ਬੀਬੀਆਂ ਨੂੰ ਤੁਸੀਂ 1-1 ਹਜ਼ਾਰ ਦੇ ਦਿਓ, ਉੱਥੇ ਤੁਸੀਂ ਵਾਅਦਾ ਕਰਤਾ, ਇੱਥੇ ਤੁਸੀਂ ਦਿਆ ਨਹੀਂ। ਇਸ ਗੱਲ ਤੇ ਕਿਵੇਂ ਦੇਖੀਏ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਇਹ ਵਾਅਦਾ ਤਾਂ ਬਹੁਤ ਜਲਦੀ ਪੂਰਾ ਹੋਣ ਵਾਲਾ ਹੈ। ਇਹ ਵਾਅਦਾ ਨਹੀਂ, ਇਸ ਤੋਂ ਇਲਾਵਾ ਹੋਰ ਬੜੇ ਜਿਹੜੇ ਵਾਅਦੇ ਕੀਤੇ ਹੋਏ ਨੇ ਹੋਰ ਵੀ ਪੂਰੇ ਹੋਣਗੇ ਅਜੇ, ਕਿਉਂਕਿ ਲਗਭਗ 2.5 2.75 ਸਾਲ ਸਰਕਾਰ ਦੇ ਪਏ ਹੈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਇਹ ਇੱਕ ਤਾਂ ਵਾਅਦਾ ਜਲਦੀ ਪੂਰਾ ਹੋ ਜਾਏਗਾ ਔਰ ਮੈਨੂੰ ਲੱਗਦਾ ਕਿ ਵਿਰੋਧੀਆਂ ਨੂੰ ਜਿਹੜਾ ਹੈਗਾ ਮੰਨ ਲੈਣਾ ਚਾਹੀਦਾ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੀ ਇਹ ਵਾਅਦਾ ਜਿਹੜਾ ਹੈਗਾ ਪੂਰਾ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ, ਭੰਗੂ ਸਾਹਿਬ।
ਜੀ, ਗਵਰਨਰ ਸਾਹਿਬ ਉਧਰ ਪ੍ਰੈਸ ਕਾਨਫਰੰਸ ਕਰ ਰਹੇ ਨੇ ਮਾਨ ਸਾਹਿਬ ਦੇ ਖਿਲਾਫ, ਤੇ ਇਹ ਲੜਾਈ ਡਾਕਟਰ ਸਾਹਿਬ ਅਜੇ ਮੁੱਕੀ ਹੋਈ ਨਹੀਂ ਹੈ, ਰੌਲਾ ਹਜੇ ਮੁੱਕਿਆ ਹੀ ਨਹੀਂ, ਚੱਲਿਆ ਹੀ ਆਉਂਦਾ।
ਜਿਹੜਾ BJP ਦਾ ਕੰਮ ਕਰਨ ਦਾ ਤਰੀਕਾ ਹੈ ਉਹ ਆਪਾਂ ਸਾਰੇ ਜਾਣਦੇ ਹਾਂ ਕਿ ਜਿੱਥੇ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਨੇ, ਚਾਹੇ ਬੰਗਾਲ ਹੈ, ਚਾਹੇ ਉਹ ਕੇਰਲਾ ਹੈ, ਚਾਹੇ Punjab ਹੈ, ਚਾਹੇ ਕੋਈ ਹੋਰ ਸਟੇਟਾਂ ਨੇ, ਉੱਥੇ ਦੇ ਗਵਰਨਰਾਂ ਨੂੰ ਉਹਨਾਂ ਦੇ ਮੁੱਖ ਮੰਤਰੀਆਂ ਦੇ ਪਿੱਛੇ ਪਾ ਕੇ ਉਹ ਇੱਦਾਂ ਦੇ ਕੰਮ ਕਰਦੀ ਹੈ। ਸੋ ਇਹ ਮਾੜੀ ਗੱਲ ਹੈ ਕਿ ਗਵਰਨਰ ਨੂੰ ਆਪਣੇ ਗਵਰਨਰ ਵਾਲੇ ਕੰਮ ਕਰਨੇ ਚਾਹੀਦੇ ਨੇ, ਮੁੱਖ ਮੰਤਰੀ ਨੂੰ ਮੁੱਖ ਮੰਤਰੀ ਦੇ ਯਾਨੀ ਕਿ ਪੋਲੀਟੀਕਲ ਕੰਮ ਕਰਨੇ ਚਾਹੀਦੇ ਨੇ, ਔਰ ਜੋ ਪ੍ਰਬੰਧਨ ਦਾ ਕੰਮ ਦੇਖਣਾ ਹੁੰਦਾ ਹੈ ਉਹ ਰਾਜਪਾਲ ਦਾ ਕੰਮ ਹੁੰਦਾ ਹੈ। ਉਹਨਾਂ ਨੂੰ ਪੋਲੀਟੀਕਲ ਇੱਦਾਂ ਦੀਆਂ ਜਿਹੜੀਆਂ ਰੈਲੀਆਂ ਟਾਈਪ ਨੇ ਜਾਂ ਇੱਦਾਂ ਦੇ ਪ੍ਰੋਗਰਾਮ ਨੇ ਉਹ ਨਹੀਂ ਕਰਨੇ ਚਾਹੀਦੇ। ਸੋ ਮੈਂ ਇਹ ਸਮਝਦਾ ਕਿ ਗਵਰਨਰ ਸਾਹਿਬ ਨੂੰ ਆਪਣੀ ਹੱਦ ਦੇ ਵਿੱਚ ਰਹਿ ਕੇ ਹੀ ਕੰਮ ਕਰਨੇ ਚਾਹੀਦੇ ਨੇ। ਉਹਨਾਂ ਨੂੰ ਪੋਲੀਟੀਕਲ ਪਾਰਟੀਆਂ ਦੇ ਜਾਂ ਖਾਸ ਤੌਰ 'ਤੇ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਉਹਨਾਂ ਦੇ ਕੰਮਾਂ ਦੇ ਵਿੱਚ ਇੱਦਾਂ ਦੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਸੰਵਿਧਾਨਕ ਤੌਰ 'ਤੇ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਹੀ ਨਿਭਾਉਣਾ ਚਾਹੀਦਾ, ਨਾ ਕਿ ਪੋਲੀਟੀਕਲ ਏਜੰਡੇ ਨੂੰ ਰੱਖ ਕੇ BJP ਦਾ ਏਜੰਡਾ ਜਿਹੜਾ ਹੈਗਾ ਲੈ ਕੇ ਆਉਣ ਦੀ ਕੋਸ਼ਿਸ਼ ਗਵਰਨਰ ਸਾਹਿਬ ਕਰ ਰਹੇ ਨੇ। ਇਹ ਇੱਕ ਬਿਲਕੁਲ ਮਾੜੀ ਗੱਲ ਹੈ। ਇਕੱਲੇ Punjab ਦੇ ਵਿੱਚ ਹੀ ਨਹੀਂ, ਤੁਸੀਂ ਪੱਛਮੀ ਬੰਗਾਲ ਦੇਖ ਲਓ, ਕੇਰਲਾ ਦੇਖ ਲਓ, ਹੋਰ ਸਟੇਟਾਂ ਦੇਖ ਲਓ, ਉੱਥੇ ਜੋ ਗਵਰਨਰ ਨੇ ਰੋਲ ਨਿਭਾਏ ਨੇ ਪਿਛਲੇ ਦਿਨਾਂ ਦੇ ਵਿੱਚ, ਉਹ ਬਹੁਤ ਹੀ ਮੈਨੂੰ ਲੱਗਦਾ ਕਿ ਭਾਰਤੀ ਲੋਕਤੰਤਰ ਦੇ ਵਿੱਚ ਇਹ ਕਾਫੀ ਇੱਕ ਧੱਬਾ ਕਹਿ ਸਕਦੇ ਹਾਂ। ਔਰ ਇਸ ਤਰ੍ਹਾਂ ਦੇ ਜਿਹੜੀਆਂ ਕਾਰਵਾਈਆਂ ਨੇ ਉਹ BJP ਨੂੰ ਗੁਰੇਜ਼ ਕਰਨਾ ਚਾਹੀਦਾ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੋਂ, ਭੰਗੂ ਸਾਹਿਬ।
ਤੇ ਡਾਕਟਰ ਸਾਹਿਬ, ਇਸ ਤੋਂ ਇਲਾਵਾ ਜੇਕਰ ਅਰਵਿੰਦ Kejriwal ਸਾਹਿਬ ਉਹ ਹਜੇ ਅੰਦਰ ਹੀ ਬੈਠੇ ਨੇ, ਤੇ ਉੱਥੇ ਵੀ ਕਿਹਾ ਜਾ ਰਿਹਾ ਹੈ ਕਿ ਗੱਲ ਜਿਵੇਂ BJP ਧੱਕਾ ਕਰ ਰਹੀ ਹੈ ਸਾਡੇ ਨਾਲ, ਤੇ BJP ਕਹਿੰਦੀ ਕਿ ਇਹਦੇ 'ਚ ਸਾਡਾ ਤਾਂ ਕੋਈ ਰੋਲ ਨਹੀਂ ਹੈ। ਜਿਵੇਂ ਗਵਰਨਰ ਸਾਹਿਬ ਵਾਲੀ ਗੱਲ ਆਪਾਂ ਕਰ ਰਹੇ ਹਾਂ, ਉਹ ਕਹਿੰਦੇ ਕਿ ਤਾਂ ਆਮ ਆਦਮੀ ਪਾਰਟੀ ਦੀ ਨੀਤੀਆਂ ਹੀ ਇਹੋ ਜਿਹੀਆਂ ਨੇ ਜਿਸ ਕਰਕੇ ਇਹ ਆਪੇ ਫਸ ਜਾਂਦੇ ਨੇ, ਤੇ ਫਿਰ ਘੜਾ ਕਹਿੰਦੇ ਕਿ BJP ਵਾਲੇ ਸਾਡੇ ਸਿਰ ਤੇ ਭੰਨ ਦਿੰਦੇ ਨੇ।
ਦੇਖੋ ਭੰਗੂ ਸਾਹਿਬ,
ਜਿਹੜਾ Kejriwal ਜੀ ਦਾ ਆਪਾਂ ਸਾਰੇ ਜਾਣਦੇ ਹਾਂ ਕੇਸ ਹੈ, ਇਹ ED ਔਰ ਜਿਹੜੀਆਂ ਬਾਕੀ ਕੇਂਦਰੀ ਏਜੰਸੀਆਂ ਨੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਚੱਲਿਆ। ਆਪਾਂ ਸਾਰੇ ਜਾਣਦੇ ਹਾਂ ਕਿ ਕੇਂਦਰੀ ਏਜੰਸੀਆਂ, ED ਹੋਈ, ਇਹਨੂੰ ਕੰਟਰੋਲ ਕੌਣ ਕਰਦਾ? ਇਹਨੂੰ ਕੰਟਰੋਲ ਆਪਾਂ ਸਾਰੇ ਜਾਣਦੇ ਹਾਂ ਕਿ BJP ਸਰਕਾਰ ਕਰ ਰਹੀ ਹੈ। ਸੋ ਜਿਵੇਂ BJP ਸਰਕਾਰ ਦੀ ਮਨਸ਼ਾ ਹੈ, ਉਸੇ ਤਰ੍ਹਾਂ ਦਾ ਕੰਮ ਹੋ ਰਿਹਾ ਹੈ। ਔਰ ਤੁਸੀਂ ਦੇਖੋਗੇ ਕਿ ਜਿਹੜੇ ਵੀ BJP ਦੇ ਵਿੱਚ ਜਾ ਕੇ ਦਾਗੀ ਲੀਡਰ ਰਲਦੇ ਹੈ, ਉਹ ਉਹਨਾਂ ਦੀ ਵਾਸ਼ਿੰਗ ਮਸ਼ੀਨ 'ਚ ਧੋਤੇ ਜਾਂਦੇ ਹੈ, ਉਹ ਬਿਲਕੁਲ ਸਾਫ਼ ਸੁਥਰੇ ਬਣ ਜਾਂਦੇ ਹੈ। ਪਰ ਜਿਹੜਾ ਵੀ ਵਿਰੋਧੀ ਧਿਰ ਦਾ ਨੇਤਾ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਇਸ ਤੋਂ ਡਰ ਹੈ, ਇਸ ਤੋਂ ਖਤਰਾ ਹੈ, ਇਹ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਟੱਕਰ ਦੇ ਸਕਦਾ ਹੈ, ਉਸ ਨੂੰ ਉਹਨਾਂ ਨੇ ਟਾਰਗੇਟ ਕੀਤਾ ਹੋਇਆ, ਕਿਉਂਕਿ ਉਹਨਾਂ ਨੂੰ ਇਸ ਵੇਲੇ BJP ਨੂੰ ਸਭ ਤੋਂ ਵੱਧ ਡਰ Kejriwal ਦੀ ਸਿਆਸਤ ਤੋਂ ਲੱਗਦਾ ਹੈ, Kejriwal ਦੀ ਪਾਰਟੀ ਤੋਂ ਲੱਗਦਾ ਹੈ। ਇਸ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਹਿਲਾਂ ਤੁਸੀਂ ਦੇਖਿਆ ਹੋਵੇਗਾ ਕਿ ED ਰਾਹੀਂ ਉਹਨਾਂ ਦੇ ਉੱਤੇ ਕੇਸ ਪਵਾਏ, ਫਿਰ ਉਸ ਤੋਂ ਬਾਅਦ ਹੋਰ CBI ਵਗੈਰਾ ਜਿਹੜੀਆਂ ਹੋਰ ਏਜੰਸੀਆਂ ਨੇ ਉਹਨਾਂ ਤੋਂ ਕੇਸ ਬਣਵਾਏ ਗਏ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਵੱਖ-ਵੱਖ ਏਜੰਸੀਆਂ ਦੇ ਰਾਹੀਂ ਜਿਹੜੇ ਵੀ ਵਿਰੋਧੀ ਧਿਰ ਦੇ ਵੱਡੇ ਨੇਤਾ ਨੇ ਉਹਨਾਂ ਨੂੰ ਟਾਰਗੇਟ ਕਰਨ ਦਾ ਮਕਸਦ ਹੁਣ ਤੱਕ ਪਿਛਲੇ ਜੇ ਆਪਾਂ 10 ਸਾਲਾਂ ਦਾ ਇਤਿਹਾਸ ਨੂੰ ਵੇਖੀਏ, ਪੋਲੀਟੀਕਲ ਇਤਿਹਾਸ ਨੂੰ, ਖਾਸ ਤੌਰ ਤੇ ਜਿਹੜਾ BJP ਔਰ Modi ਸਰਕਾਰ ਤੋਂ ਬਾਅਦ ਜਦੋਂ ਅਸੀਂ ਦੇਖਦੇ ਹਾਂ ਤਾਂ ਬਹੁਤ ਸਾਰੇ ਐਸੇ ਕੰਮ ਜਿਹੜੇ ਨੇ, ਐਸੇ ਜੋ ਕੇਸ ਬਣਾਏ ਗਏ ਲੀਡਰਾਂ ਦੇ ਉੱਤੇ ਜਾਂ ਕੇਸ ਮਾਫ ਕੀਤੇ ਗਏ, ਜਿਹੜੇ ਖਾਸ ਤੌਰ ਤੇ ਜਿਹੜੇ ਦਾਗੀ ਲੀਡਰ ਸੀਗੇ, ਜਿਹੜੇ ਰਿਸ਼ਵਤਾਂ ਦੇ ਕੇਸਾਂ ਦੇ ਵਿੱਚ ਬਿਲਕੁਲ ਸਬੂਤ ਸਹਿਤ ਫਸੇ ਹੋਏ ਸੀਗੇ, ਉਹਨਾਂ ਨੂੰ ਵੀ ਰਿਹਾ ਕੀਤਾ ਗਿਆ, ਉਹਨਾਂ ਨੂੰ ਵੀ ਛੱਡਿਆ ਗਿਆ, ਸਿਰਫ ਇਸ ਕਰਕੇ ਕਿਉਂਕਿ ਉਹ BJP ਦੇ ਵਿੱਚ ਸ਼ਾਮਲ ਹੋ ਗਏ ਸੀਗੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ BJP ਨੂੰ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਹੈ ਉਹ ਨਹੀਂ ਕਰਨੀ ਚਾਹੀਦੀ। ਸਗੋਂ ਜੋ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਸਭ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੁੰਦਾ ਹੈ, ਸਭ ਨੂੰ ਆਪਣੀਆਂ ਪਾਲਿਸੀਆਂ ਲਿਆਉਣ ਦਾ ਹੱਕ ਹੈ। ਜਿਹੜੀ ਵੀ ਸਰਕਾਰ ਚੁਣੀ ਹੋਈ ਸਰਕਾਰ ਹੈ ਲੋਕਾਂ ਦੀ, ਸੋ ਉਹਨੂੰ ਆਪਣੀਆਂ ਪਾਲਿਸੀਆਂ ਲਿਆਉਣ ਦਾ ਪੂਰਾ ਹੱਕ ਹੈ, ਚਾਹੇ ਉਹਦੀ ਜ਼ਿੰਮੇਵਾਰੀ ਹੈ ਲੋਕਾਂ ਪ੍ਰਤੀ। ਸੋ ਇਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਹੈਗੀ ਹੈ ਉਹ ਕਰਨੀ ਚਾਹੀਦੀ ਹੈ, ਤਾਂ ਕਿ ਟਾਰਗੇਟ ਕਰਕੇ ਜਿਹੜੇ ਵੀ ਲੋਕ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਖਿਲਾਫ ਭੁਗਤ ਸਕਦੇ ਹੈ, ਉਹਨਾਂ ਨੂੰ ਸਿਰਫ ਟਾਰਗੇਟ ਕਰਕੇ ਜੇਲ੍ਹਾਂ ਵਿੱਚ ਸੁੱਟਣਾ ਔਰ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨਾ, ਇਹ ਮੈਨੂੰ ਲੱਗਦਾ ਹੈ ਕਿ ਭਾਰਤੀ ਲੋਕਤੰਤਰ ਦੇ ਉੱਤੇ ਇੱਕ ਜਿਹੜਾ ਹੈਗਾ ਕਾਲਾ ਧੱਬਾ ਆਪਾਂ ਕਹਿ ਸਕਦੇ ਹਾਂ। ਭੰਗੂ ਸਾਹਿਬ।
ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ
thank you, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ। Thank you doctor Sahib.